ਸ੍ਰੀ ਅਕਾਲ।
ਆਓ ਜੀ, ਕਮੇਟੀ ਸਨਮਾਨਿਤ ਕਰ ਰਹੀ ਹੈ ਇਹਨਾਂ ਖਿਡਾਰੀ ਵੀਰਾਂ ਦਾ, ਸਤਨਾਮ ਸਿੰਘ ਜੀ ਦਾ। ਬਹੁਤ ਬੋਲੇ ਸੋ ਨਿਹਾਲ। ਧੰਨਵਾਦ ਜੀ। ਬਾਈ ਸੰਦੀਪ ਜੀ, ਸੰਦੀਪ ਨੰਗਲਾ, ਜਿਹੜੇ ਆਪਣੇ ਕਬੱਡੀ ਦੇ ਜਿਹੜੇ ਅੰਤਰਰਾਸ਼ਟਰੀ ਖਿਡਾਰੀ ਆ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਆਪਦੀਆਂ ਪੰਜਾਬ ਦੀ ਮਿੱਟੀ ਦਾ ਨਾਂ ਰੋਸ਼ਨ ਕੀਤਾ ਹੈ, ਪੰਜਾਬ ਦੀ ਖੇਡ ਕਬੱਡੀ ਮਾਂ ਦਾ ਰੋਸ਼ਨ ਨਾਂ ਕੀਤਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਮੁੱਚੀ ਕਮੇਟੀ ਵੱਲੋਂ, ਸਮੁੱਚੇ ਮੋਰਚੇ ਵੱਲੋਂ। ਨਾ ਠੀਕ ਆ ਜੀ, ਉਹ ਕਈ ਵਾਰੀ ਬੁਲਾਰਾ ਨਹੀਂ ਸਟੇਜ ਤੇ। ਹਾਂਜੀ, ਟੋਨੀ ਸੰਧੂ ਬਾਈ, ਉਹ ਸੰਦੀਪ ਦੀ ਥਾਂ ਦੋ ਮਿੰਟ ਲੈਣਗੇ। ਆਓ ਜੀ ਸੰਦੀਪ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਗੇ ਵੀ ਸਟੇਜ ਤੋਂ ਕਈ ਵਾਰੀ ਸਾਂਝ ਪਾ ਚੁੱਕੇ ਹਾਂ, ਕਿਉਂਕਿ ਆਪਣਾ ਸਾਰਿਆਂ ਦਾ ਮਨੋਰਥ ਜਿਹੜਾ ਇੱਕੋ ਹੀ, ਇੱਥੇ ਮਸਲੇ ਦੇ ਵਾਸਤੇ ਇਕੱਠੇ ਹੋਏ ਆ। ਚਾਹੇ ਕੋਈ ਪਲੇਅਰ ਹੈ, ਚਾਹੇ ਕਲਾਕਾਰ ਹੈ, ਤੋਂ ਅੱਡ ਨਹੀਂ ਹੈਗੇ। ਉਹ ਸਾਰੇ ਆਪਣੇ ਪੰਜਾਬ ਦੇ, ਆਪਣੇ ਦੇਸ਼ ਦੇ ਜਿਹੜਾ ਮਸਲਾ ਇਸ ਵੇਲੇ ਬਣ ਚੁੱਕਾ ਆ, ਉਹਦੇ ਨਾਲ ਖੜੇ ਆ। ਬਾਈ ਸਤਨਾਮ ਸਿੰਘ ਹੁਣਾਂ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇ ਦੇਵਾਂ। ਇਹ ਆਪਣੇ ਭਾਰਤ ਦੇ ਪਹਿਲੇ ਖਿਡਾਰੀ ਆ ਜਿਹੜੇ ਕਿ ਅਮਰੀਕਾ ਦੀ ਜਿਹੜੀ ਸਭ ਤੋਂ ਮਹਿੰਗੀ ਬਾਸਕਟਬਾਲ ਦੀ ਲੀਗ ਹੁੰਦੀ ਐਨ ਬੀ ਏ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਤੇ ਆਪਣੇ ਦੇਸ਼ ਦਾ ਨਾਮ ਉੱਥੇ ਮਾਣ ਦੇ ਨਾਲ ਇਹਨਾਂ ਨੇ ਉੱਚਾ ਕੀਤਾ। ਤੇ ਇਦਾਂ ਹੀ ਸੰਦੀਪ ਨੰਗਲ ਅੰਬੀਆਂ, ਇਹ ਵੀ ਇੰਗਲੈਂਡ ਤੋਂ ਆਇਆ ਤੇ ਸਪੈਸ਼ਲ ਜਿਸ ਦਿਨ ਤੋਂ ਆਇਆ ਅਲੱਗ-ਅਲੱਗ ਢੰਗ ਦੇ ਨਾਲ ਇਸ ਘੋਲ ਦੇ ਨਾਲ ਜੁੜਿਆ ਆ, ਚਾਹੇ ਧਰਨਿਆਂ ਤੇ ਜਾਣਾ ਹੋਵੇ, ਚਾਹੇ ਲੰਗਰਾਂ ਤੇ ਹੋਵੇ, ਚਾਹੇ ਸੰਗਤ ਲੈ ਕੇ ਆਉਣ ਦੀਆਂ ਸੇਵਾਵਾਂ ਹੋਣ। ਸੋ ਸਾਰੇ ਖੇਡ ਜਗਤ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਇਹਨਾਂ ਨੇ ਜਿਹੜੇ ਆਪਣੇ ਬੋਲ ਵੀ ਸਾਂਝੇ ਕੀਤੇ ਤੇ ਹਾਜ਼ਰੀ ਲਵਾਈ ਆ, ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਘੋਲ ਆ ਸਿਰੇ ਲਾਉਣਾ। ਵਾਹਿਗੁਰੂ ਬੁਲੰਦੀਆਂ ਬਖਸ਼ੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।